ਉਹ ਯਾਰ ਤੂੰ ਹੈ ਉਹਦੀ ਲੈ ਫੋਨ।
ਅੱਜ ਲੱਗੇ ਜੀ ਲੈਂਟਰ ਪਾਉਣ ਆਪਾਂ। ਸੋਨੂੰ ਭਾਜੀ ਆਏ ਪੈਪ ਪਾਉਣ ਦੇ ਬੱਤੀ ਦੇ।
ਉਹ ਕਿੰਨੇ ਬੰਦੇ ਰੋਟੀ ਰੋਟੀ ਮੋੜੀ ਫਿਰ?
ਜਿ
ਰੋਟੀ ਰੋਟੀ ਕਿੰਨੇ ਬੰਦੇ ਮੋੜੀ ਉਹ? ਛੇ ਬੰਦੇ ਰੋਟੀ ਪਾ ਲਓ ਭਾਜੀ।
ਠੀਕ ਹੈ ਜੀ,
ਤੇ
ਜ਼ਿਆਦਾ ਜੀ।
ਚਲੋ ਬਾਰਾਂ ਬੰਦੇ ਮੰਗਾ ਲਓ। ਮਾਸਾ ਤੂੰ ਤੂੰ ਕਿੰਨੇ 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 ਬੋਲ ਕੇ ਖਾਣੇ? ਕੀ ਪਤਾ ਲੱਗਾ। ਉਹ ਵੇ ਉਧਰ ਕੀ ਕਹਿੰਦੇ ਓਏ ਤਮਾਸ਼ੇ ਦੇ।
ਮਾਮੇ ਵੇਖਣਾ ਮਾਮਾ ਜੀ ਦੇ ਆ ਰੋਕਾ ਲਾਉਣ।
ਰੋਕਾ ਲਾਉਂਦੇ।
ਇੱਧਰ ਲਿਫਟ ਵੱਜਦੀ ਪਈ ਹੈ, ਲਿਫਟ ਨਾਲ ਲੈਂਟਰ ਪੈਣਾ। ਪਹਿਲਾਂ ਆਪਣਾ ਕੰਮ ਆ ਉਹ ਦਰਿਆ ਜਿਹੜੀ ਆ ਆਹ ਵਾਲੇ ਕੋਠੇ ਤੇ ਆ ਜਿਹੜਾ ਪਲਸਤਰ ਹੋਇਆ ਨਾ ਆਹ ਵਾਲਾ, ਇੱਥੇ ਆਪਣਾ ਕੰਮ ਆ। ਤੇ ਹੁਣ ਆਪਾਂ ਆਹ ਥਾਂ ਤਿਆਰ ਤੇ ਕਰਨ।
ਹੁਣ ਆਪ ਐਮਸੀ ਬਾਕਸ ਕੰਟਰੋਲ।
ਭਾਈ ਉਸ ਹਿਸਾਬ ਨਾਲ ਰੱਖਿਆ ਨਾ, ਵਧਾ ਦੇ,
ਆ ਵਧਾ ਛੱਡ ਕੇ ਉਹ ਉਹ ਵਧਾ ਪੂਰਾ ਲੈ ਲਿਆ।
ਵਧਾ ਪਾ ਗਈ ਚਾਰ ਬੰਨਾ ਛੱਡ ਕੇ।
ਚਾਰ ਇੰਚੀ ਉਹਦੇ ਨਾਲ। ਹਾਂ, ਚਾਰ ਇੰਚੀ। ਮਾਸਟਰ ਜੀ ਉਹ ਦੋ ਉਹ ਦੱਸੋ ਕਵੀ ਭਾਈ ਨੂੰ ਕਹਿੰਦਾ ਆਹ ਕੰਧ ਕਿੱਥੇ ਹੋਣੀ? ਉਹ ਦੱਸੀ ਮਾੜਾ ਇੱਧਰ।
ਚਾਰ ਨਹੀਂ ਪਾਉਣੀ।
ਲੋ ਜੀ, ਅੱਜ ਭਾਗੜਾ ਦਿਨ ਜਿਹੜਾ ਠੰਡੀ ਠੰਡੀ ਹਵਾ।
ਮਾਮਾ ਜੀ ਉਹ ਮਗਰ ਤੋੜਾ ਕੋ ਦਿੱਤਾ ਉਹ ਮਗਰੋਂ ਤੇ ਕੋਈ ਨਹੀਂ ਜਾਣਦੇ ਹੋ ਸਗੋਂ।
ਯਾਰ ਮਾਲ ਬੜਾ ਜਾਣਾ ਸਾਬੀ।
ਅੱਛਾ
ਨਹੀਂ, ਉਧਰ ਕੀ ਆ ਉਹ ਗੈਪ ਆ।
ਗਿਆ ਵੇ, ਮੈਂ ਕਹਿੰਦਾ ਜਾਣਦੇ ਹੋ ਸਗੋਂ ਕੰਮ ਕੋ
ਚੱਲ ਜੇ ਭਾਵੇਂ ਸਾਰਾ।
ਨਹੀਂ। ਉਹ ਪਤਾ ਕੀ ਉਹ ਭ- ਭਰਿਆ ਜੂ ਮੁੜ ਕੇ ਜੋ ਭੈਣ ਹੋਏ ਨਾ।
ਸਾਰਾ ਕਵਰ ਹੋ ਜਾਣਾ।
ਮਾਮਾ ਜੀ ਕਹਿੰਦੇ ਆ ਵੀ ਇਹਦੇ ਵਿੱਚ ਗੈਪ ਬੜਾ ਵਾ ਇੱਥੇ ਇੱਥੇ ਇਹਨਾਂ ਨੇ।
ਮੇਰਾ ਨਾਂ ਲੈ ਕੇ ਉੱਥੇ ਫੋਨ ਕਰਨਾ ਹੀ।
ਤੇ ਮਾਮੇ ਨੂੰ ਮੈਂ ਕਿਹਾ ਵੀ ਆ ਤੋੜੇ ਕੱਢ ਦੋ ਆਹ ਲੈ ਆ ਜਿਹੜੇ ਦਿੱਤੇ ਦਰਜੇ 'ਚ ਆਂਦੇ ਵੀ ਇਹ 'ਚ ਦੋ ਤਿੰਨ।
ਵੀ ਇਹਦੇ ਜਿਹੜਾ ਵੀਰੂ ਜਿਹੜਾ ਕੰਮ ਜਿਹੜਾ।
ਦੋ ਤਿੰਨ ਦੋ ਤਿੰਨ ਬੋਰੇ ਬੋਰੀਆਂ ਕਹਿੰਦੇ ਇਹ ਚ ਚਲ ਜਾਣੀਆਂ। ਇਸ ਕਰਕੇ ਇਹਨਾਂ ਨੇ ਤੋੜੇ ਦੇ ਤੇ ਆਂਦੇ ਉੱਤੋਂ ਲੈਂਟਰ ਬੰਦ ਹੀ ਹੋ ਜਾਣਾ।
ਫਲਿਆ ਵਾਟਰ ਕੂਲਰ ਪਾਣੀ ਦਾ।
ਆ ਜੇ ਮਿਸਤਰੀ
ਇੱਕ ਫੱਟਾ ਲਿਆਉਣ ਵਾਲਾ ਰਹਿ ਗਿਆ।
ਘਟ ਗਿਆ।
ਨਹੀਂ ਘਟ ਨਹੀਂ ਗਏ, ਉਹ ਗਾੜੀ ਬੰਨਣ ਤੇ ਉਹ ਸਿੱਧੇ ਉਹ ਫੱਟੇ ਇੱਕ ਉਹ ਫੱਟਾ ਪਿਆ।
ਗੋਪੀ ਉਹ ਫੜ ਲਿਆ ਉਹਦੇ ਕੋ ਭਗਤ ਕੋ।
ਤੇਰਾਂ ਫੁੱਟ ਹੈਗਾ ਦਸ ਤੇ ਉਹ ਹੈਗਾ ਪੂਰਾ ਜਿਹੜਾ।
ਮੈਂ ਸਟਾਰਟ ਕਰਦੇ ਆ ਤੇ ਬਾਹਰ।
ਹੈਂ?
ਥੱਲੇ ਰਹਿਣ ਦੇ।
ਨਹੀਂ, ਉਹ ਛੋਟਾ ਨਹੀਂ ਆ।
ਉਹ ਨਹੀਂ ਇੱਕ ਸਿੱਧਾ ਪਿਆ।
ਹੈਗਾ, ਚੱਲ ਠੀਕ ਆ, ਫਿਰ ਰਹਿਣ ਦੇ ਥੱਲੇ ਹੀ।
ਹਾਂ, ਇਹ ਤੇ ਹਾਂ, ਇਹ ਤੇ
ਹੈਲੋ, ਲਾਸਟ ਚੱਲ ਰਹਿਣ ਦੇ, ਰਹਿਣ ਦੇ ਬੱਚੇ।
ਨਹੀਂ ਮਾਮਾ ਜੀ, ਦਰਜ ਜ਼ਿਆਦੀ ਸੀ ਉਹ ਚ।
ਜੱਜਾ ਠੀਕ ਆ।
ਆ ਉੱਤੇ ਜਦੋਂ ਬੰਨਾ ਲੱਗ ਗਿਆ ਹਨਾ, ਬੰਦ ਹੋ ਗਿਆ ਤੇ
ਉਹ ਇਹਨੂੰ ਬੰਦ ਕਰ ਯਾਰ ਪਹਿਲੋਂ ਇਹਨੂੰ ਭਰਾ ਇਹਨੂੰ ਬੰਦ ਕਰ।
ਹਨਾ।
ਹਾਂਜੀ ਹਾਂਜੀ, ਦੱਸੋ ਜੀ। ਸਾਡੇ ਮਾਤਾ ਜੀ ਅੱਜ ਮੂੰਹ ਤਾਂ ਨਹੀਂ ਕਹਿੰਦੇ ਆ, ਬੁੱਢੀ ਵਾਂਗੂ ਸ਼ਰਮਾਉਂਦੇ ਨੇ। ਪਤਾ ਨਹੀਂ ਬੁੱਢੀ ਕੇ ਬੰਦਾ ਹੈ। ਵੇਖਣਾ ਪੈਂਦਾ ਜਦ ਕਰਨਾ ਪੈਣਾ,
ਮਾਮਾ ਜੀ ਇਹ ਵੇਖ ਲੋ, ਇਹ ਮਾਮੇ ਨੇ ਅੱਜ ਹੀ ਲਿਆਂਦਾ, ਕੱਲ ਨਹੀਂ ਲਿਆਉਣਾ ਮੁੜ ਕੇ ਤੁਹਾਨੂੰ।
ਜਦ ਕਰਨਾ ਪੈਣਾ। ਆਹ ਯਾਰ ਇਹ ਮੈਂ ਕਰੇ ਕੈਸਾ ਪੈਦਾ ਇਹ ਸਾਡਾ ਭੋਲਾ ਬੱਜੀ ਹੈ, ਪਰ ਤਾਂ ਬਹੁਤ ਚਲਾ ਗਿਆ।
ਭੁੱਲ
ਮਸਾ ਤੂੰ ਸੁਣਾਦਾ ਕਿਉਂ, ਕੀ ਕਰ, ਤੂੰ ਡਰਦਾ ਕਿਉਂ ਮੇਰੇ ਕੋਲ? ਮੈਂ ਤੇ ਨਾਲ ਹੈਗਾ। ਉਹ ਦੋ ਭਰਾ, ਆਪਾਂ ਦੋ ਭਰਾ ਆ। ਉੱਧਰ ਗਿਆ ਉਹ ਮੈਂ ਬਚਾ ਦੂੰਗਾ। ਉਹ ਮਾਸਟਰ ਦਾ
ਇਹ ਵੀਰੂ ਭਾਈ ਤੁਸੀਂ ਮਗਰ ਦਰਜ ਕੋ ਪਾਤੀ ਵੈਸੇ ਨਹੀਂ ਪਿੱਛੇ। ਤੁਹਾਨੂੰ ਮੈਂ ਕਿਹਾ ਸੀ ਨਾਲ ਜੋੜ ਕੇ ਲਾਓ ਬਾਹਰ।
ਫਟਾਣਾ ਖਿਸਕਿਆ ਜੀ ਉਹਦਾ ਭੋਲਾ ਦਾ।
ਲੱਗੇ ਚੱਲ ਹੁਣ। ਵੀਰੋ ਬੀਮਾ ਥੱਲੇ ਦੇ ਅਜੇ।
ਇੰਨੇ ਥੱਲੇ ਵੀ ਦੇਦਾ।
ਹਾਂ, ਦੇ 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 ਦੇ।
ਇਹ ਪਿੱਛੋਂ ਸ਼ੁਰੂ ਕਰਨਾ, ਮਗਰੋਂ ਮਗਰੋਂ ਹੀ ਹੋਣਾ
ਨਹੀਂ,
ਉਧਰੋਂ।
ਉਹ ਰੇਲ ਨਹੀਂ ਨਾ ਲਿਆਏ,
ਇੱਥੋਂ ਰਲ ਕਰਨੀ ਹੈ।
ਅੱਛਾ
ਇਹ ਤੇ ਰੇੜੀਆਂ ਵਾ।
ਅੱਛਾ,
ਉਹ ਤੇ ਫੱਟੇ ਲਿਆਉਣੇ ਪਏ ਜੇ, ਨਹੀਂ ਤੇ ਫੱਟੇ ਜੋ ਉਧਰੋਂ ਹੋਣੇ ਪੈਂਦੇ ਸੀ ਇੱਧਰ ਵੱਲ।
ਹੂੰ ਉਹ ਉਹ ਫੱਟਾ ਉੱਚਾ, ਉਹ ਵਗ ਨਹੀਂ ਜਾਊ ਉਧਰ ਮਾਲ।
ਚਲੋ ਜੀ, ਆਪਾਂ ਬਾਅਦ ਚ ਗੱਲ ਕਰਦੇ ਆਂ।